ਬਾਈ ਅਪ੍ਰੈਲ ਨੂੰ ਅੱਤਵਾਦੀਆਂ ਵੱਲੋਂ ਪਹਿਲਗਾਮ ਵਿੱਚ ਛੱਬੀ ਸੈਲਾਨੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਘਟਨਾ ਦੀ ਸਾਰੇ ਦੇਸ਼ ਵਾਸੀਆਂ ਨੇ ਇਕਮੁੱਠ ਹੋ ਕੇ ਵਿਰੋਧਤਾ ਕੀਤੀ, ਨਿੰਦਿਆ ਕੀਤੀ। ਉਸ ਘਟਨਾ ਦੇ ਪ੍ਰਤੀਕਰਮ ਵਜੋਂ ਭਾਰਤੀ ਫੌਜ ਨੇ ਪਾਕਿਸਤਾਨ ਅੰਦਰ ਨੌ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਔਰ ਅੱਸੀ ਦੇ ਕਰੀਬ ਅੱਤਵਾਦੀਆਂ ਨੂੰ ਮਾਰ ਦਿੱਤਾ। ਇਹ ਜਾਣਕਾਰੀ ਭਾਰਤੀ ਸੈਨਾ ਤੇ ਭਾਰਤ ਸਰਕਾਰ ਨੇ ਦਿੱਤੀ ਲੋਕਾਂ ਨੂੰ। ਇਹਦੇ ਨਾਲ ਲਾਜ਼ਮੀ ਜਿਨ੍ਹਾਂ ਦੇ ਆਪਣੇ ਖੋਏ ਗਏ ਸੀ ਉੱਥੇ ਅੱਤਵਾਦੀਆਂ ਹੱਥੋਂ, ਉਹਨਾਂ ਨੂੰ ਜ਼ਰੂਰ ਤਸੱਲੀ ਹੋਈ ਹੋਏਗੀ, ਕੋਈ ਰਾਹਤ ਮਿਲੀ ਹੋਏਗੀ। ਔਰ ਭਾਰਤ ਦੇ ਲੋਕ ਵੀ ਜਿਹੜੇ ਆ ਅੱਤਵਾਦ ਕਿਸੇ ਕਿਸਮ ਦਾ ਨਹੀਂ ਚਾਹੁੰਦੇ, ਨਾ ਉਹ ਅੱਤਵਾਦ ਇਹ ਚਾਹੁੰਦੇ ਆ ਜੋ ਪਹਿਲਗਾਮ 'ਚ ਵਾਪਰਿਆ, ਨਾ ਜਿਹੜਾ ਸ਼ਬਦਾਂ ਵਿੱਚ ਲੋਕਾਂ ਨੂੰ ਨਫ਼ਰਤੀ ਸਪੀਚ ਦੇ ਕੇ ਅੱਤਵਾਦ ਦਾ ਕੰਮ ਕੀਤਾ ਜਾ ਰਿਹਾ, ਨਾ ਉਹਨੂੰ ਪਸੰਦ ਕਰਦੇ ਆ। ਉਹਨਾਂ ਨੂੰ ਵੀ ਕੋਈ ਜ਼ਰੂਰ ਤਸੱਲੀ ਹੋਈ ਹੋਵੇਗੀ ਇਸ ਗੱਲ ਨਾਲ। ਔਰ ਇਹਦੇ ਨਾਲ ਇੱਕ ਪੈਗਾਮ ਵੀ ਗਿਆ ਪਾਕਿਸਤਾਨ ਦੇ ਹੁਕਮਰਾਨਾਂ ਨੂੰ ਕਿ ਤੁਸੀਂ ਇਹ ਕੰਮ ਜਿਹੜਾ ਕਰਦੇ ਹੋ ਨਾ, ਅੱਤਵਾਦੀਆਂ ਨੂੰ ਟਿਕਾਣੇ ਇੱਥੇ ਦੇ ਕੇ ਤੇ ਕਾਰਵਾਈਆਂ ਕਰਾਉਂਦੇ ਹੋ, ਇਹ ਤੁਹਾਡੇ ਹਿੱਤਾਂ 'ਚ ਨਹੀਂ ਹੈ। ਔਰ ਪਾਕਿਸਤਾਨ ਦੇ ਲੋਕਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਉਹ ਇਹਨਾਂ ਅੱਤਵਾਦੀਆਂ ਦੇ ਖਿਲਾਫ ਆਵਾਜ਼ ਉੱਚੀ ਕਰਨ, ਕਿਉਂਕਿ ਇਹਨਾਂ ਨੇ ਪਾਕਿਸਤਾਨ ਦਾ ਬੇੜਾ ਗਰਕ ਕੀਤਾ ਹੈ, ਹਾਕਮਾਂ ਨੇ ਤੇ ਇਹਨਾਂ ਅੱਤਵਾਦੀਆਂ ਨੇ। ਪਰ ਭਾਰਤ ਦੇ ਵਿੱਚ ਇੱਕ ਬਦਕਿਸਮਤੀ ਗੱਲ ਇਹ ਹੋਈ ਕਿ ਪਹਿਲਾਂ ਤਾਂ ਭਾਰਤ ਦੇ ਲੋਕਾਂ ਨੇ ਇਕਜੁੱਟਤਾ ਦਿਖਾ ਲਈ, ਉਹਦੇ ਨਾਲ ਅੱਤਵਾਦੀਆਂ ਦਾ ਜਿਹੜਾ ਅਸਲੀ ਮਕਸਦ ਸੀ ਉਹ 'ਚੋਂ ਫੇਲ ਹੋ ਗਏ, ਉਹਦੇ 'ਚੋਂ ਕਾਮਯਾਬ ਨਹੀਂ ਹੋਏ, ਲੋਕਾਂ ਨੇ ਇਕਮੁੱਠਤਾ ਜ਼ਾਹਰ ਕੀਤੀ। ਪਰ ਇਹਦੇ ਨਾਲ ਫਿਰ ਭਾਰਤ ਵਿਚਲੇ ਉਹਨਾਂ ਦੇ ਮਿੱਤਰ ਇਹ ਕਿੱਦਾਂ ਬਰਦਾਸ਼ਤ ਕਰ ਸਕਦੇ ਆ? ਇਸ ਲਈ ਜਿੱਥੇ ਅੱਤਵਾਦੀਆਂ ਨੇ ਬਹੁਤ ਭੈੜਾ ਕੰਮ ਕੀਤਾ, ਛੱਬੀ ਬੇਗੁਨਾਹ ਬੰਦੇ ਮਾਰ ਦਿੱਤੇ, ਉੱਥੇ ਭਾਰਤ ਵਿੱਚ ਐਸੇ ਕੋਈ ਸੱਜੇ ਪੱਖੀ ਲੋਕ ਆ, ਐਸੇ ਗੈਰ ਜ਼ਿੰਮੇਵਾਰ ਤੇ ਫਿਰ ਕੋਈ ਨਫ਼ਰਤ ਪੈਦਾ ਕਰਨ ਵਾਲੇ ਲੋਕ ਆ, ਜਿਨ੍ਹਾਂ ਨੇ ਫਿਰ ਕੋਈ ਦੁਨੀਆ ਦੀ ਕਸਰ ਬਾਕੀ ਨਹੀਂ ਛੱਡੀ ਜਿਹਦੇ ਲਈ ਉਹਨਾਂ ਨੇ ਮੁਸਲਮਾਨਾਂ ਨੂੰ ਨਿੰਦਿਆ ਨਹੀਂ, ਗਾਲੀਆਂ ਨਹੀਂ ਕੱਢੀਆਂ ਔਰ ਕਈ ਥਾਈਂ ਮੁਸਲਮਾਨਾਂ ਦੇ ਤੇ ਕਸ਼ਮੀਰੀਆਂ ਦੇ ਉੱਤੇ ਹਮਲੇ ਕੀਤੇ, ਉਹਨਾਂ ਨੂੰ ਕੁੱਟਿਆ ਗਿਆ। ਇਹ ਕਿਹਾ ਗਿਆ ਕਿ ਤੁਸੀਂ ਦੇਸ਼ ਭਗਤੀ ਦਾ ਸਬੂਤ ਦੇਣ ਲਈ ਜੈ ਭਾਰਤ ਮਾਤਾ ਦੀ ਕਹੋ। ਇਹ ਐਸਾ ਇਹੀ ਤਾਂ ਮਕਸਦ ਸੀ ਅੱਤਵਾਦੀਆਂ ਦੇ, ਇਹੀ ਉਹ ਚਾਹੁੰਦੇ ਸੀ। ਇਹ ਠੀਕ ਆ ਵੀ ਇਹਨੂੰ ਹਾਲੇ ਭਾਰਤ ਦੇ ਬਹੁਤ ਲੋਕਾਂ ਨੇ ਪਸੰਦ ਨਹੀਂ ਕੀਤਾ, ਪਰ ਇਹ ਜਿਹੜਾ ਜਿੰਨਾ ਵੀ ਹੋਇਆ ਇਹ ਬਹੁਤ ਨਿੰਦਣਯੋਗ ਆ। ਅਸਲ 'ਚ ਇਹ ਵੀ ਅੱਤਵਾਦ ਉਸੇ ਕਿਸਮ ਦਾ ਹੈ, ਸਿਰਫ ਫਰਕ ਇਹ ਆ ਵੀ ਉਹ ਹਥਿਆਰਾਂ ਦਾ ਅੱਤਵਾਦ ਆ, ਇਹ ਜ਼ਬਾਨ ਦਾ ਫਿਰ ਕੋਈ ਨਫ਼ਰਤ ਦਾ ਅੱਤਵਾਦ ਆ। ਔਰ ਇਸ ਘਟਨਾ ਤੋਂ ਬਾਅਦ ਜਿਸ ਤਰ੍ਹਾਂ ਦਾ ਮਾਹੌਲ ਬਣਦਾ ਜਾ ਰਿਹਾ, ਉਹ ਬਣਦਾ ਵੀ ਜਿਵੇਂ ਕੋਈ ਵੱਡੀ ਜੰਗ ਵੀ ਲੱਗ ਸਕਦੀ ਦੋਨਾਂ ਦੇਸ਼ਾਂ ਵਿਚਕਾਰ।
ਇਹ ਜੰਗ ਤਬਾਹੀ ਕਰਦੀ ਹੈ। ਦੋ ਪੜੋਸੀ ਦੇਸ਼ਾਂ ਵਿੱਚ ਜੰਗ ਲੱਗੂਗੀ, ਇਹ ਤੋਂ ਬਦਕਿਸਮਤੀ ਕੋਈ ਨਹੀਂ ਹੋਰ ਹੋਏਗੀ। ਇਹਦਾ ਖਮਿਆਜ਼ਾ ਭਾਰਤ ਦੇ ਤੇ ਪਾਕਿਸਤਾਨ ਦੇ ਲੋਕਾਂ ਨੂੰ ਭੁਗਤਣਾ ਪਏਗਾ। ਔਰ ਦੁਨੀਆ ਦੇ ਦੇਸ਼ਾਂ ਨੇ ਇਹ ਜਾਂ ਇਸ ਕਰਕੇ ਪ੍ਰਤੀਕਿਰਿਆ ਜ਼ਾਹਰ ਕੀਤੀ ਆ ਵੀ ਇਹ ਬਰਦਾਸ਼ਤ ਨਹੀਂ ਸਹਾਰਿਆ ਜਾ ਸਕੇਗਾ ਵੀ ਦੋਨਾਂ ਦਾ ਫਿਰ ਵੱਡੀ ਜੰਗ ਹੋ ਜਾਏ। ਅਸੀਂ ਆਰਐਮਪੀਆਈ ਵੱਲੋਂ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਅੱਤਵਾਦੀਆਂ ਦੇ ਖਿਲਾਫ ਲੋਕੀ ਇੱਕ ਮੁੱਠ ਆ। ਅੱਗਾ ਅੱਤਵਾਦ ਨਾ ਘਟਨਾ ਕਰ ਸਕੇ, ਇਹਦੇ ਨਾਲ ਹੋਰ ਬੜੇ ਢੰਗ ਆ, ਡਿਪਲੋਮੈਟਿਕ ਵੇ ਆ, ਦੁਨੀਆ ਦਾ ਪ੍ਰੈਸ਼ਰ ਪਾਉਣਾ ਚਾਹੀਦਾ ਪਾਕਿਸਤਾਨ ਤੇ। ਔਰ ਜਿਹੜਾ ਸਾਡੇ ਦੇਸ਼ ਵਿੱਚ ਇੱਕ ਨਫ਼ਰਤੀ ਪ੍ਰਚਾਰ ਹੋ ਰਿਹਾ ਮੁਸਲਮਾਨਾਂ ਦੇ ਖਿਲਾਫ, ਉਹਨੂੰ ਰੋਕਣਾ ਚਾਹੀਦਾ। ਜਿਹੜਾ ਕਰਦਾ ਆ ਉਹਨੂੰ ਕਟਹਿਰੇ 'ਚ ਖੜਾ ਕਰਕੇ ਉਹਦੇ ਤੇ ਮੁਕੱਦਮਾ ਦਰਜ ਕਰਨਾ ਚਾਹੀਦਾ ਆ। ਜਿਨ੍ਹਾਂ ਲੋਕਾਂ ਨੇ ਸ਼ਿਵਾਨੀ ਨਰਵਾਲ, ਜਿਹਨੇ ਆਪਣਾ ਪਤੀ ਅੱਤਵਾਦੀਆਂ ਦੇ ਹੱਥੋਂ ਖੋਇਆ, ਉਹਦੀ ਅਪੀਲ ਦੇ ਉੱਤੇ ਵੀ ਵੀ ਤੁਸੀਂ ਮੇਰਾ ਪਤੀ ਮੈਂ ਖੋਇਆ ਪਰ ਮੈਂ ਸ਼ਾਂਤੀ ਚਾਹੁੰਦੀ ਹਾਂ, ਆਪਣਾ ਗੁੱਸਾ ਕਸ਼ਮੀਰੀਆਂ ਤੇ ਤੇ ਮੁਸਲਮਾਨਾਂ ਤੇ ਨਾ ਕੱਢੋ। ਉਸ ਲਾਡਲੀ ਧੀ ਨੂੰ ਜਿਹਨੇ ਮਾਨਵਵਾਦੀ ਪਹੁੰਚ ਲਈ ਆ, ਸੰਘ ਦੇ ਟੋਲਿਆਂ ਨੇ, ਨਫ਼ਰਤੀ ਪ੍ਰਚਾਰ ਵਾਲਿਆਂ ਨੇ ਇੰਨੀਆਂ ਗਾਲਾਂ ਕੱਢੀਆਂ, ਜਿਹੜੀਆਂ ਗਾਲਾਂ ਲੋਕੋ ਮੈਂ ਤੁਹਾਡੀਆਂ ਸਾਂਝੀਆਂ ਨਹੀਂ ਕਰ ਸਕਦਾ। ਜੇ ਉਹ ਗਾਲਾਂ ਉਹ ਆਪਣੇ ਮਾਂ-ਬਾਪ ਦੇ ਨਾਲ ਸਾਂਝੀਆਂ ਵੀ ਕਰਨੀਆਂ ਚਾਹੁੰਦੇ ਐਸੇ ਅਨਸਰ, ਸ਼ਾਇਦ ਉਹ ਵੀ ਨਾ ਕਰ ਸਕਣ ਤੇ ਮਾਂ-ਬਾਪ ਸੋਚਣਗੇ ਵੀ ਅਸੀਂ ਕਿਹੋ ਜਿਹੇ ਬੱਚਿਆਂ ਨੂੰ ਜਨਮ ਦਿੱਤਾ ਆ। ਇਹ ਆ ਦੇਸ਼ ਭਗਤੀ ਦਾ ਅਸੂਲ, ਇਹ ਹੈ ਜੀ ਮਨੁੱਖੀ ਚਰਿੱਤਰ ਬਣਾਉਣ ਦਾ ਦਾਅਵਾ ਕਰਦੇ ਕੀਤਾ ਜਾ ਰਿਹਾ। ਇਹ ਆ ਭਾਰਤੀ ਸੰਸਕਾਰ ਵੀ ਜਿਹੜਾ ਅਮਨ ਦੀ ਗੱਲ ਕਰਦਾ ਤੇ ਉਹਨੂੰ ਤੁਸੀਂ ਐਸੀਆਂ ਗੰਦੀਆਂ ਗੱਲਾਂ ਕਰੋ ਉਸ ਧੀ ਨੂੰ। ਪਹਿਲਾਂ ਇਦਾਂ ਦੀ ਗੱਲ ਇੱਕ ਜਲੰਧਰ ਦੀ ਧੀ ਨਾਲ ਵਾਪਰੀ ਸੀ ਗੱਲ, ਉਹ ਵੀ ਹਾਲੇ ਮੈਨੂੰ ਚੇਤੇ, ਜਿਹਨੇ ਆ ਫੌਜ 'ਚ ਆਪਣਾ ਪਿਤਾ ਨੂੰ ਗਵਾਇਆ ਸੀ। ਤੋ ਮੇਰਾ ਕਹਿਣ ਤੋਂ ਪੱਖ ਆ ਵੀ ਇਦਾਂ ਦੇ ਲੋਕਾਂ ਨੂੰ ਵੀ ਨੱਥ ਪਾਈ ਜਾਵੇ ਔਰ ਭੜਕਾਊ ਕਾਰਵਾਈਆਂ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕਰਕੇ ਹਰ ਕੀਮਤ ਤੇ ਅਮਨ ਕਾਇਮ ਰੱਖਿਆ ਜਾਵੇ ਇਸ ਖਿੱਤੇ ਵਿੱਚ। ਔਰ ਮੈਂ ਪੰਜਾਬ ਤੇ ਦੇਸ਼ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ, ਤੁਹਾਡੀ ਜ਼ੁਬਾਨ ਚੋਂ ਤਿੰਨ ਨਾਅਰੇ ਆਉਣੇ ਚਾਹੀਦੇ ਆ। ਕਿਸੇ ਕਿਸਮ ਦਾ ਅੱਤਵਾਦ ਤੇ ਫਿਰਕੂ ਨਫ਼ਰਤ ਬਰਦਾਸ਼ਤ ਨਹੀਂ ਕਰਾਂਗੇ, ਇਹ ਮੁਰਦਾਬਾਦ ਆ। ਭਾਰਤ ਦੇ ਵਿੱਚ ਫਿਰਕੂ ਸਦਭਾਵਨਾ ਮਜ਼ਬੂਤ ਕਰਾਂਗੇ, ਫਿਰਕੂ ਸਦਭਾਵਨਾ ਜ਼ਿੰਦਾਬਾਦ ਆ, ਇਹ ਦੂਜਾ ਨਾਅਰਾ ਆ। ਤੇ ਤੀਜਾ ਆ, ਜੰਗ ਨਹੀਂ ਚਾਹੀਦੀ, ਅਮਨ ਚਾਹੀਦਾ ਆ, ਤਾਂ ਕਿ ਜਿਹੜੀ ਸਾਡੀ ਅਸਲੀ ਲੜਾਈ ਹੈ ਨਾ ਬੇਰੁਜ਼ਗਾਰੀ ਦੇ ਖਿਲਾਫ, ਮਹਿੰਗਾਈ ਦੇ ਖਿਲਾਫ, ਗਰੀਬੀ ਦੇ ਖਿਲਾਫ, ਉਹ ਲੜਾਈ 'ਚ ਅਸੀਂ ਫਤਿਹ ਹਾਸਲ ਕਰ ਸਕੀਏ। ਜੰਗ ਦੇ ਮਾਹੌਲ 'ਚ ਲੜਾਈ ਨਹੀਂ ਜਿੱਤੀ ਜਾਏਗੀ, ਇਸ ਲਈ ਅਸੀਂ ਜੰਗ ਦਾ ਇਸ ਪੱਖ ਤੋਂ ਵਿਰੋਧ ਕਰਦੇ ਹਾਂ। ਇਹਨੂੰ ਕਿਸੇ ਕੀਮਤ ਤੇ ਵੀ ਵੱਡੀ ਜੰਗ 'ਚ ਬਦਲ ਦੇਣਾ ਨਹੀਂ ਚਾਹੀਦਾ। ਇੱਕ ਮੇਰੀ ਹੋਰ ਵੀ ਤਾੜਨਾ ਹੈ ਮੋਦੀ ਸਰਕਾਰ ਨੂੰ, ਉਹ ਸਥਿਤੀ ਦਾ ਲਾਹਾ ਲੈ ਕੇ ਲੋਕਾਂ ਦੀ ਬੋਲਣ ਦੀ ਆਜ਼ਾਦੀ ਤੇ ਲੋਕਾਂ ਦੀ ਲਿਖਣ ਦੀ ਆਜ਼ਾਦੀ ਤੇ ਹਮਲੇ ਕਰ ਰਹੇ ਆ।
ਉਹਨਾਂ ਲੋਕਾਂ ਤੇ ਕਰ ਰਹੇ ਆ ਜਿਹੜੇ ਦੇਸ਼ਾਂ ਦੇ ਦੇਸ਼ ਦੇ ਹਿੱਤ 'ਚ ਕੰਮ ਕਰਦੇ ਆ, ਜਿਹੜੇ ਦੇਸ਼ ਦੇ ਲੋਕਾਂ ਦੇ ਮਿੱਤਰ ਆ। ਉਹਨਾਂ ਨੂੰ ਦੇਸ਼ ਧਰੋਹੀ ਤੁਸੀਂ ਨਹੀਂ ਕਹਿ ਸਕਦੇ। ਸਰਕਾਰ ਦੇ ਨਾਲ ਕੋਈ ਸਵਾਲ ਕਰਨਾ ਇਹ ਦੇਸ਼ ਧਰੋਹ ਥੋੜ੍ਹੀ ਹੁੰਦਾ ਆ। ਜਿਹੜੇ ਪੱਤਰਕਾਰ ਸੈਕੂਲਰਿਜ਼ਮ ਤੇ ਪਹਿਰਾ ਦਿੰਦੇ ਹੋਏ ਦੇਸ਼ ਭਗਤੀ ਦੀਆਂ ਗੱਲਾਂ ਕਰਦੇ, ਲੋਕਾਂ ਨੂੰ ਏਕਾ ਬਣਾ ਕੇ ਰੱਖਦੇ ਆ, ਉਹ ਦੇਸ਼ ਧਰੋਹੀ ਹੋ ਗਏ? ਤੇ ਜੇ ਤੁਸੀਂ ਇਦਾਂ ਦੇ ਸਪਰੈਸ਼ਨ ਕਰਨਾ ਲੋਕਾਂ ਦਾ ਤੇ ਮੁਸਲਮਾਨ ਭਾਈਚਾਰੇ ਦੇ ਖਿਲਾਫ ਕੁਝ ਲੋਕਾਂ ਨੇ ਜੋ ਮਰਜ਼ੀ ਘਟੀਆ ਬਕਵਾਸ ਕਰਨਾ ਤੇ ਝੂਠ ਬੋਲਣਾ ਆ, ਤੇ ਇਹਦਾ ਮਾਇਨਾ ਤੁਸੀਂ ਦੇਸ਼ ਦੀ ਮਜ਼ਬੂਤੀ ਲਈ ਕੰਮ ਨਹੀਂ ਕਰ ਰਹੇ, ਦੇਸ਼ ਨੂੰ ਕਮਜ਼ੋਰ ਕਰਨ ਲਈ ਕਰਦੇ ਹੋ। ਤੁਸੀਂ ਇੱਕ ਹਿੱਸੇ ਨੂੰ ਬਲਕ ਮੱਲੋ ਮੱਲੀ ਵਿਰੋਧ ਕਰੀ ਜਾ ਰਹੇ ਹੋ, ਜਿਹਦੇ ਵਿੱਚ ਵੀਹ ਕਰੋੜ ਤੋਂ ਜ਼ਿਆਦਾ ਮੁਸਲਮਾਨ ਆ, ਦੇਸ਼ ਦੇ ਕਰੋੜਾਂ ਲੋਕ ਆ ਜਿਹੜੇ ਹਿੰਦੂ ਮੁਸਲਮਾਨ ਏਕਤਾ ਚਾਹੁੰਦੇ ਆ, ਔਰ ਐਸੇ ਬੁੱਧੀਜੀਵੀ ਆ, ਸਮਾਜਿਕ ਸੰਸਥਾਵਾਂ ਆ ਜਿਹੜੀਆਂ ਹਰ ਕਿਸਮ ਦਾ ਅੱਤਵਾਦ ਦਾ ਵਿਰੋਧ ਕਰਦੀਆਂ। ਇਸ ਕਾਰਵਾਈ ਨਾਲ ਉਹ ਵਿਰੋਧ ਖੜੀਆਂ ਹੋ ਸਕਦੀਆਂ ਤੇ ਜਿਹਦੇ ਨਾਲ ਦੇਸ਼ ਦੀ ਮਜ਼ਬੂਤੀ ਨਹੀਂ ਬਲਕਿ ਦੇਸ਼ ਦੀ ਕਮਜ਼ੋਰੀ ਆ ਜਾਏਗੀ। ਇਸ ਲਈ ਮੈਂ ਮੋਦੀ ਸਰਕਾਰ ਨੂੰ ਬੇਨਤੀ ਕਰਦਾ, ਤੁਰੰਤ ਕਾਰਵਾਈ ਬੰਦ ਕਰੇ। ਕਈ ਯੂਟਿਊਬਰਾਂ ਦਾ ਬਲੌਕ ਕਰਤੇ ਉਹਨਾਂ ਨੇ ਵੀ ਤੁਹਾਨੂੰ ਨਹੀਂ ਬੋਲਣ ਦੇਣਾ ਕਿਉਂਕਿ ਤੁਸੀਂ ਸਰਕਾਰ ਬਾਰੇ ਕੁਝ ਬੋਲਦੇ ਹੋ। ਜੇ ਤਾਂ ਉਹ ਐਸੀ ਗੱਲ ਕਹਿੰਦੇ ਆ ਜਿਹੜੀ ਫਿਰ ਕੋਈ ਨਫ਼ਰਤ ਪੈਦਾ ਕਰਦੀ ਆ, ਜਿਹੜੀ ਅੱਤਵਾਦ ਨੂੰ ਪੱਠੇ ਪਾਉਂਦੀ ਆ, ਫਿਰ ਤਾਂ ਕੋਈ ਮੰਨਿਆ ਜਾ ਸਕਦਾ, ਇਨਕੁਆਰੀ ਕਰ ਲਓ ਵੀ ਦੇਸ਼ ਇਹ ਤਾਂ ਨਹੀਂ ਕੰਮ ਕਰਦੇ। ਜੇ ਉਹ ਕਹਿੰਦੇ ਆ ਵੀ ਹਰ ਕਿਸਮ ਦਾ ਅੱਤਵਾਦ ਮਾੜਾ ਆ, ਫਿਰ ਕੋਈ ਨਫ਼ਰਤ ਮਾੜੀ ਆ, ਹਰ ਸਵਾਲ ਨੂੰ ਹਿੰਦੂ ਮੁਸਲਮਾਨ ਬਣਾ ਕੇ ਪੇਸ਼ ਕਰਨਾ ਗਲਤ ਹੈ। ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ। ਜੇ ਅੱਤਵਾਦੀਆਂ ਦਾ ਧਰਮ ਹੁੰਦਾ ਤਾਂ ਫਿਰ ਜਿਹੜੇ ਅੱਤਵਾਦ ਅੱਤਵਾਦੀਆਂ ਨੇ ਬੰਦੇ ਮਾਰਦੇ ਰੋਜ਼ ਪਾਕਿਸਤਾਨ ਤੇ ਅਫਗਾਨਿਸਤਾਨ 'ਚ, ਉਹ ਕਿਉਂ ਮਾਰਦੇ ਫਿਰ ਮੁਸਲਮਾਨ ਭਰਾਵਾਂ ਨੂੰ? ਤਾਂ ਜਿਹੜੇ ਭਾਰਤ ਵਿੱਚ ਜਿਨ੍ਹਾਂ ਨੇ ਉਹ ਸਾਡੀ ਭੈਣ ਬੇਟੀ ਨੂੰ ਗੰਦੀਆਂ ਗਾਲਾਂ ਕੱਢੀਆਂ, ਉਸੇ ਧਰਮ ਦੀ ਬੇਟੀ ਆ ਨਾ ਉਹ। ਇਸ ਲਈ ਇਹ ਕਹਿਣਾ ਵੀ ਅੱਤਵਾਦੀਆਂ ਦਾ ਕੋਈ ਧਰਮ ਹੁੰਦਾ ਆ, ਧਰਮ ਨਹੀਂ ਹੁੰਦਾ। ਜੇ ਪੰਜਾਬ ਵਿੱਚ ਵੀ ਅੱਤਵਾਦੀਆਂ ਦਾ ਧਰਮ ਹੁੰਦਾ ਤੇ ਸੰਤ ਲੌਂਗੋਵਾਲ ਦੀ ਹੱਤਿਆ ਨਾ ਹੁੰਦੀ। ਇਸ ਲਈ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ, ਅੱਤਵਾਦੀ ਅੱਤਵਾਦੀ ਹੁੰਦੇ ਆ। ਇਸ ਲਈ ਅੱਤਵਾਦ ਨੂੰ ਕਿਸੇ ਧਰਮ ਨਾਲ ਜੋੜਨਾ ਉਹ ਵੀ ਗਲਤ ਆ। ਇਹਦੇ ਨਾਲ ਦੇਸ਼ ਦੀ ਏਕਤਾ ਵੀ ਕਮਜ਼ੋਰ ਹੁੰਦੀ ਆ ਔਰ ਆਪਸੀ ਭਾਈਚਾਰਕ ਸਾਂਝ ਤਰੇੜਾਂ ਆਉਂਦੀਆਂ। ਮੈਂ ਅਪੀਲ ਕਰਦਾ ਆਰਐਮਪੀਏ ਵੱਲੋਂ, ਇਹ ਮੌਕਾ ਆ ਜਦੋਂ ਅਮਨ ਦਾ ਪੈਗਾਮ ਲੋਕਾਂ ਕੋਲ ਜਾਣਾ ਚਾਹੀਦਾ ਔਰ ਕਿਸੇ ਕਿਸਮ ਦੀ ਭੜਕਾਊ ਕਾਰਵਾਈ ਚ ਆ ਕੇ ਸਰਕਾਰ ਦੀ ਚਾਲ ਨੂੰ ਕਾਮਯਾਬ ਨਹੀਂ ਹੋਣ ਦੇਣਾ ਚਾਹੀਦਾ ਵੀ ਉਹ ਲੋਕਾਂ 'ਚ ਤਰੇੜ ਪੈਦਾ ਕਰੇ ਤੇ ਲੋਕਾਂ ਦਾ ਧਿਆਨ ਅਸਲੀ ਮੁੱਦਿਆਂ ਤੋਂ ਹਟਾ ਕੇ ਇੱਕ ਅੰਧ ਕੌਮਵਾਦ ਦੇ ਦੁਆਲੇ ਜੋੜ ਲਵੇ। ਮੈਨੂੰ ਆਸ ਹੈ ਪੰਜਾਬੀ ਭਾਈਚਾਰੇ ਦੇ ਦੇਸ਼ ਦੇ ਲੋਕੀ ਮੇਰੀ ਇਸ ਅਪੀਲ ਨੂੰ ਜ਼ਰੂਰ ਧਿਆਨ ਨਾਲ ਸਮਝਣਗੇ ਤੇ ਉੱਤੇ ਅਮਲ ਕਰਨਗੇ। ਧੰਨਵਾਦ।